इत्र से कपड़ों का महकना कोई बड़ी बात नहीं, इत्र से कपड़ों का महकना कोई बड़ी बात नहीं, मज़ा तो तब है जब आपके किरदार से खुशबू आए। ਸਤਿ ਸ਼੍ਰੀ ਅਕਾਲ, ਮੈਂ ਹਾਂ Satinder Satti ਔਰ ਅੱਜ ਮੇਰੇ ਨਾਲ ਇੱਕ ਇਹੋ ਜਿਹੀ ਸ਼ਖਸੀਅਤ ਜਿਨ੍ਹਾਂ ਦੇ ਮੈਂ ਨਹੀਂ ਬਲਕਿ ਦੁਨੀਆ ਦਾ ਹਰ ਪੰਜਾਬੀ ਫੈਨ ਹੈ, ਜਿਨ੍ਹਾਂ ਨੇ ਜ਼ਿੰਦਗੀ ਦੇ ਸੰਘਰਸ਼ ਵਿੱਚ ਇੰਨਾ ਕੁ ਸੰਘਰਸ਼ ਕੀਤਾ ਕਿ ਸ਼ਬਦ ਛੋਟਾ ਹੋ ਗਿਆ, ਜਿਨ੍ਹਾਂ ਨੇ ਔਰਤਾਂ ਦੇ ਲਈ ਇੱਕ ਨਵੇਂ ਮਾਪਦੰਡ ਸ਼ੁਰੂ ਕੀਤੇ, ਜਿਨ੍ਹਾਂ ਨੇ ਔਰਤ ਫਨਕਾਰਾਂ ਦੇ ਲਈ ਪੰਜਾਬ ਦੇ ਵਿੱਚ ਇੱਕ ਰਾਹ ਬਣਾਇਆ, ਉਹਨਾਂ ਦੇ ਕਦਮਾਂ ਨੂੰ ਮੁਬਾਰਕ ਕੀਤਾ। ਔਰ ਮੈਨੂੰ ਬੜਾ ਮਾਣ ਹੋ ਰਿਹਾ ਹੈ ਕਿ ਅੱਜ ਇਸ ਸ਼ੋਅ ਤੇ ਉਹ ਮੇਰੇ ਨਾਲ ਨੇ, ਪਦਮ ਸ਼੍ਰੀ ਨਿਰਮਲ ਰਿਸ਼ੀ ਜੀ। ਬਹੁਤ ਬਹੁਤ ਸਵਾਗਤ।
Thank you ਬੇਟੇ, thank you.
ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ ਤੁਹਾਨੂੰ ਪਦਮ ਸ਼੍ਰੀ ਮਿਲਿਆ। ਮੈਂ ਉੱਥੋਂ ਸ਼ੁਰੂਆਤ ਕਰਨੀ ਹੈ।
ਮੈਨੂੰ ਵੀ ਬਹੁਤ ਅੱਛਾ ਲੱਗਿਆ ਬੇਟੇ, ਤੁਹਾਡੇ ਸਾਰਿਆਂ ਲਈ ਮੈਨੂੰ ਅੱਛਾ ਲੱਗਿਆ। ਕਿਉਂ? ਕਿਉਂਕਿ ਇਹ ਸਭ ਤੁਹਾਡੀਆਂ ਦੁਆਵਾਂ ਜਿਹੜੇ ਆਪ ਬੰਦਾ ਕਦੇ ਵੱਡਾ ਨਹੀਂ ਹੁੰਦਾ, ਤੁਸੀਂ ਲੋਕਾਂ ਨੇ ਵੱਡਾ ਕੀਤਾ, ਤੁਸੀਂ ਲੋਕਾਂ ਨੇ ਇਹ ਪਦਮ ਸ਼੍ਰੀ ਮੈਨੂੰ ਦਵਾਇਆ, ਮੈਨੂੰ ਥੋੜੀ ਮਿਲਿਆ।
ਅੱਛਾ, ਤੁਹਾਨੂੰ ਪਤਾ ਸੀ ਪਹਿਲਾਂ ਵੀ ਪਦਮ ਸ਼੍ਰੀ ਮਿਲਣਾ, ਕੋਈ ਫੋਨ ਕਿ ਨਹੀਂ?
ਨਾ ਨਾ ਨਾ, ਮੈਨੂੰ ਨਹੀਂ ਪਤਾ ਸੀ।
ਹਾਂ,
ਮੈਨੂੰ ਨਾ ਮੈਂ ਕਿਹੜੀ ਫਿਲਮ ਕਰਦੀ ਸੀ, ਫਿਲਮ ਕਰਦੀ ਸੀ ਛਿੰਦਾ ਛਿੰਦਾ।
ਅੱਛਾ।
ਉੱਥੇ ਮੈਨੂੰ ਫੋਨ ਆਇਆ, ਸ਼ਾਇਦ ਪਤਾ ਨਹੀਂ ਆਪਣੇ ਅਰਦਾਸ ਕਰਦੀ ਸੀ, ਫੋਨ ਆਇਆ ਵੀ ਤੁਹਾਨੂੰ, ਕਹਿੰਦੇ ਮੈਡਮ ਤੁਸੀਂ ਦੱਸੋ ਆਪਣੇ ਬਾਰੇ ਦੱਸੋ, ਤੁਸੀਂ ਵੀ ਤੁਹਾਡੇ ਕਿੱਥੇ ਰਹਿੰਦੇ ਹੋ, ਤੁਸੀਂ ਕਿਵੇਂ ਕਰਦੇ ਹੋ। ਮੈਂ ਕਿਹਾ ਕੀ ਗੱਲ ਜੀ? ਕਹਿੰਦੇ ਬਸ ਤੁਹਾਡੀ CBI ਵੱਲੋਂ ਇਨਕੁਆਇਰੀ ਹੈ। ਮੈਂ ਕਿਹਾ ਮੈਂ ਨਹੀਂ ਦੱਸ, ਮੈਂ ਬੰਦ ਕਰਤਾ ਫੋਨ। ਮੇਰੇ ਨਾਲ ਵਾਲੇ ਕਹਿੰਦੇ ਕਿ ਤੁਸੀਂ ਕਰ ਲਓ ਭੈਣ ਜੀ। ਮੈਂ ਕਿਹਾ ਮੇਰੇ ਐਵੇਂ ਉਹ ਬ੍ਰਦਰ ਨਾਲ ਕੇਸ ਕੂਸ ਤੇ ਚੱਲਦਾ, ਐਵੇਂ ਕਿਤੇ ਹੋਰ ਹੀ ਨਾ ਪੰਗਾ ਜਿਹਾ ਪਾ ਕੇ ਬਹਿ ਜਾ, ਮੈਂ ਨਹੀਂ ਕਰਦੀ। ਫਿਰ ਉਹਨੇ ਦੁਬਾਰਾ ਕੀਤਾ, ਮੈਂ ਕਿਹਾ ਜੀ ਮੈਂ ਤੁਹਾਨੂੰ ਦੱਸਣਾ ਨਹੀਂ ਚਾਹੁੰਦੀ, ਸ਼ੁਕਰੀਆ ਬਹੁਤ ਬਹੁਤ, ਵੀ ਐਵੇਂ ਬੜੇ ਸਾਰੇ ਫਰਾਡ ਬੰਦੇ ਹੁੰਦੇ ਹੈਗੇ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਕਿਤੇ ਇਹੋ ਜਿਹੀ ਗੱਲ ਨਾ ਹੋਵੇ ਤੇ ਮੈਂ ਕਰ ਦਿਆਂ। ਤੇ ਤਿੰਨ ਚਾਰ ਵਾਰੀ ਉਹਨਾਂ ਨੇ ਫੋਨ ਕੀਤਾ, ਮੈਂ ਨਹੀਂ ਚੱਕਿਆ।
ਅੱਛਾ।
ਫਿਰ ਮੈਨੂੰ ਆਪਣੇ ਉਹਨਾਂ ਦਾ ਆਪਣੇ ਗੁਰਭਜਨ ਗਿੱਲ ਉਹਨਾਂ ਦੇ ਬੇਟੇ ਦਾ ਫੋਨ ਆਇਆ ਕਿ ਆਂਟੀ ਤੁਸੀਂ ਫੋਨ ਚੱਕ ਲਓ ਵੀ ਕੋਈ ਅਵਾਰਡ ਵਾਸਤੇ ਆ। ਅੱਛਾ, ਮੈਂ ਫੋਨ ਚੱਕ ਲਿਆ। ਉਹ ਕਹਿੰਦੇ ਉਹਨਾਂ ਨੇ ਕੁਝ ਗੱਲਾਂ ਪੁੱਛੀਆਂ। ਮੈਂ ਕਿਹਾ ਚਲੋ 26 ਜਨਵਰੀ ਆਉਣ ਵਾਲੀ ਹੈ, ਵੀ ਸ਼ਾਇਦ ਉਹਦੇ ਵਾਸਤੇ ਕਹਿੰਦੇ ਹੋਣਗੇ ਵੀ ਕੋਈ ਅਵਾਰਡ ਦੇਣਾ ਮੈਨੂੰ। ਬਸ ਮੈਂ ਫਿਰ ਉਹਨਾਂ ਨੂੰ ਦੱਸਿਆ ਉਹਨਾਂ ਨੂੰ। ਫਿਰ 2 ਹਫ਼ਤੇ ਕੋਈ ਫੋਨ ਨਹੀਂ ਆਇਆ, ਕੁਛ ਨਹੀਂ ਹੋਇਆ। ਫਿਰ 25 ਜਨਵਰੀ ਨੂੰ ਮੈਨੂੰ ਗ੍ਰਹਿ ਮੰਤਰਾਲੇ ਤੋਂ ਅਵਾਰਡ ਆਇਆ ਕਿ ਹਮ ਆਪਕੋ ਇੱਕ ਖੁਸ਼ਖਬਰੀ ਦੇ ਰਹੇ हैं कि आपको ਪਦਮ ਸ਼੍ਰੀ ਅਵਾਰਡ ਮਿਲ ਰਹਾ ਹੈ। ਔਰ ਮੈਨੂੰ ਤਾਂ ਲੱਗਿਆ, ਮੈਂ ਕਿਹਾ ਅੱਛਾ ਮੈਨੂੰ ਕਿਵੇਂ ਮਿਲ ਰਿਹਾ? ਵੀ ਮੈਨੂੰ ਮੈਂ ਇਹ ਜਿਹਾ ਕੀ ਕਰਤਾ ਮੈਨੂੰ ਪਦਮ ਸ਼੍ਰੀ ਅਵਾਰਡ ਮਿਲ ਰਿਹਾ। ਫਿਰ ਉਹਨੇ ਕਿਹਾ ਵੀ अच्छा आप ना अपना वो हम आपको चिट्ठी भेजेंगे, उसके लिए आप अपना ਵੇਰਵਾ ये भेज देना। ਫਿਰ ਰਾਤ ਨੂੰ ਇਹਨਾਂ ਨੇ ਲਿਸਟ 26 ਜਨਵਰੀ 25 ਜਨਵਰੀ ਰਾਤ ਨੂੰ ਇਹਨਾਂ ਨੇ ਲਿਸਟ ਕੀਤੀ ਤੇ ਸਵੇਰੇ ਫਿਰ ਮੇਰੀ ਭਾਬੀ ਨੇ ਪਿੰਡੋਂ ਫੋਨ ਕੀਤਾ।
ਅੱਛਾ।
ਵੀ ਭੈਣ ਜੀ ਤੁਹਾਨੂੰ ਤਾਂ ਇਨਾਮ ਮਿਲਦਾ। ਮੈਂ ਕੁੜੇ ਕਾਹਦਾ? ਕਹਿੰਦੀ ਪਦਮ ਸ਼੍ਰੀ ਦਾ।